ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਦੇ ਉੱਤੇ। ਅੱਜ ਤੁਹਾਨੂੰ ਦਿਖਾਉਣ ਲੱਗੇ ਹਾਂ ਤਲਵੰਡੀ ਸਾਬੋ ਟਰੈਕਟਰ ਮੇਲਾ, ਜ਼ਿਲ੍ਹਾ ਬਠਿੰਡਾ, ਤਖਤ ਸ੍ਰੀ ਦਮਦਮਾ ਸਾਹਿਬ। ਵੀਰੋ, ਇਹ ਬੁੱਧਵਾਰ ਦੇ ਦਿਨ ਮੰਡੀ ਲੱਗਦੀ ਹੈ। ਵਿੱਚ ਵੀਰ ਐਤਵਾਰ ਨੂੰ ਆ ਜਾਂਦੇ ਆ ਜਾਂ ਸੋਮਵਾਰ ਨੂੰ ਆ ਜਾਂਦੇ ਆ, ਬੁੱਧਵਾਰ ਨੂੰ ਮੰਡੀ ਲੱਗਦੀ ਹੈ। ਇਹ ਨੋਟ ਕਰ ਲਿਓ, ਬੁੱਧਵਾਰ ਦਾ ਦਿਨ। ਫਾਰਮ ਟਰੈਕ ਸੱਠ ਲੈ ਕੇ ਆਏ ਆ ਜੀ, ਡਬਲ ਕਲੱਚ। ਟਰੈਕਟਰ ਦੇ ਟਾਇਰ ਜਮਾਂ ਚਾਰੇ ਨਵੇਂ, ਅਗਲੇ ਗੁੱਡੀਅਰ ਦੇ ਜਮਾਂ ਨਵੇਂ, ਪਿਛਲੇ ਜੇ ਕੇ ਸੋਨਾ ਨੰਬਰ ਇੱਕ ਦੇ ਜਮਾਂ ਨਵੇਂ ਟਾਇਰ ਹੈ ਜੀ। ਤੇ ਮਾਡਲ ਹੈਗਾ ਜੀ ਇਹ ਦੋ ਹਜ਼ਾਰ ਤਿੰਨ, ਡਬਲ ਕਲੱਚ, ਦੋ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ। ਪੰਜਾਬ ਦਾ ਨੰਬਰ ਹੈ। ਬਾਈ ਦਾ ਮੋਬਾਈਲ ਨੰਬਰ ਆ ਸੀ ਚੁਰਾਨਵੇਂ ਛੇ ਇਕਤਾਲੀ ਬੱਤੀ ਅੱਠ ਸੌ ਸੱਠ, ਚੁਰਾਨਵੇਂ ਛੇ ਇਕਤਾਲੀ ਬੱਤੀ ਅੱਠ ਸੌ ਸੱਠ। ਟਰੈਕਟਰ ਤੇ ਬਾਈ ਨੰਬਰ ਲਿਖਾ ਗਿਆ, ਪੰਜਾਬ ਦਾ ਨੰਬਰ ਹੈ। ਦੋ ਪਚਵੰਜਾ ਰੇਟ ਹੈ ਇਹਦਾ ਤੇ ਬਾਈ ਨਾਲ ਗੱਲਬਾਤ ਕਰ ਲਿਓ ਤੁਸੀਂ ਫੋਨ ਤੇ। ਦੋ ਹਜ਼ਾਰ ਤਿੰਨ ਮਾਡਲ ਹੈ, ਫਾਰਮ ਟਰੈਕ ਸੱਠ। ਕੰਡੀਸ਼ਨ ਤੁਹਾਨੂੰ ਦਿਖਾਤੀ ਇਹਦੀ, ਟਾਇਰ ਨਵੇਂ, ਡਬਲ ਕਲੱਚ, ਸ਼ੋਅ ਸ਼ੂ ਦਾ ਪੂਰਾ ਸਾਫ਼ ਪਿਆ, ਓਰੀਜਨਲ ਹੈ ਵੀਰੋ, ਰੰਗ ਰੁੰਗ ਨਹੀਂ ਹੋਇਆ। ਕਈ ਵਾਰੀ ਫੋਨ ਤੇ ਪੁੱਛੋ ਤੁਸੀਂ ਤਾਂ ਰੰਗ ਨਹੀਂ ਹੋਇਆ, ਸ਼ੋਅ ਸ਼ੂ ਦਾ ਓਰੀਜਨਲ ਹੈ। ਤੇ ਅੱਗੇ ਆ ਗਿਆ ਜੀ ਅੱਠ ਸੌ ਪਚਵੰਜਾ ਸਵਰਾਜ, ਦੋ ਹਜ਼ਾਰ ਬਾਈ ਮਾਡਲ, ਘੋੜਾ ਬੰਪਰ ਲੱਗਾ ਤੇ ਬੰਪਰ ਦੇ ਵਿੱਚ ਟੈਂਕੀ ਵੀ ਹੈ। ਦੋ ਹਜ਼ਾਰ ਬਾਈ ਮਾਡਲ ਹੈ, ਸੱਤ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ ਬਾਈਆਂ ਦੀ ਤੇ ਪੰਜਾਬ ਦਾ ਨੰਬਰ ਹੈ। ਤਿੰਨ ਸਪੀਡ ਹੈ, ਅੱਠ ਸੌ ਪਚਵੰਜਾ ਸਵਰਾਜ। ਟਰੈਕਟਰ ਦੇ ਟਾਇਰ ਹੈਗੇ ਸੱਤਰ ਪੈਸੇ ਨਾਲ ਦੇ ਹੋਣਗੇ ਤੇ ਸਾਈਡ ਗੇਅਰ ਹੈ। ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਦੋ ਹਜ਼ਾਰ ਬਾਈ ਮਾਡਲ, ਕਨੋਪੀ ਛਤਰੀ ਲੱਗੀ ਹੈ। ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਤਿੰਨ ਸਪੀਡ ਵਾਲਾ ਅੱਠ ਸੌ ਪਚਵੰਜਾ ਸਵਰਾਜ, ਘੋੜਾ ਬੰਪਰ ਲੱਗਾ। ਇਸ ਤੋਂ ਬਾਅਦ ਫਿਰ ਇਸੇ ਬਾਈ ਦਾ ਆ ਗਿਆ ਜੀ ਛੱਤੀ ਤੀਹ ਨਿਊ ਹੋਲੈਂਡ, ਦੋ ਹਜ਼ਾਰ ਸੋਲਾਂ ਮਾਡਲ ਹੈ, ਯੂ ਜੀ ਗੇਅਰ ਹੈ, ਪੰਜ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ। ਟਰੈਕਟਰ ਦੇ ਟਾਇਰ ਇਹਦੇ ਵੀ ਨਵੇਂ ਆ, ਗੁੱਡੀਅਰ ਦੇ ਚਾਰੇ ਚਾਰੇ ਨਵੇਂ ਟਾਇਰ ਹੈਗੇ। ਛੱਤੀ ਤੀਹ ਨਿਊ ਹੋਲੈਂਡ, ਯੂ ਜੀ ਗੇਅਰ, ਪਲੱਸ ਵਾਲਾ, ਸਪੈਸ਼ਲ ਐਡੀਸ਼ਨ ਨਹੀਂ ਵੀਰੋ, ਇਹ ਪਲੱਸ ਵਾਲਾ ਹੈਗਾ ਤੇ ਪੰਜਾਬ ਦਾ ਨੰਬਰ ਹੈ। ਦੋ ਹਜ਼ਾਰ ਸੋਲਾਂ ਮਾਡਲ ਹੈ, ਕਨੋਪੀ ਛਤਰੀ ਲੱਗੀ ਹੈ, ਡੈਕ ਡੁੱਕ ਲੱਗਿਆ ਹੋਇਆ ਤੇ ਰੇਟ ਇਹਦਾ ਹੈਗਾ ਜੀ ਪੰਜ ਲੱਖ ਪਚਾਸੀ ਹਜ਼ਾਰ ਰੁਪਏ। ਕੰਡੀਸ਼ਨ ਤੁਸੀਂ ਚੈੱਕ ਕਰ ਲਓ।
ਇਸ ਤੋਂ ਬਾਅਦ ਫਿਰ ਆ ਗਿਆ ਜੀ ਅੱਠ ਸੌ ਪਚਵੰਜਾ ਸਵਰਾਜ, ਦੋ ਹਜ਼ਾਰ ਤੇਈ ਮਾਡਲ ਹੈ, ਪੰਜਾਬ ਦਾ ਨੰਬਰ ਹੈ। ਟਰੈਕਟਰ ਦੇ ਟਾਇਰ ਹੈਗੇ ਜੀ ਨੱਬੇ ਪੈਸੇ ਚਾਰੇ। ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਨੱਬੇ ਪੈਸੇ ਟਾਇਰ ਹੈ। ਸਿੰਪਲ ਡੈਕ ਲੱਗਿਆ ਹੋਇਆ। ਪੰਜ ਸਟਾਰ ਅੱਠ ਸੌ ਪਚਵੰਜਾ ਤਿੰਨ ਸਪੀਡ, ਸਾਢੇ ਸੱਤ ਲੱਖ ਰੁਪਏ ਡਿਮਾਂਡ ਹੈ। ਮਾਨਸਾ ਦਾ ਨੰਬਰ ਹੈ, ਪੀ ਬੀ ਇਕੱਤੀ, ਨਵੀਂ ਸ਼ੋਅ ਦੇ ਵਿੱਚ ਹੈ ਤੇ ਤਿੰਨ ਸਪੀਡ ਹੈ, ਤਿੰਨ ਸਪੀਡ, ਸਾਈਡ ਗੇਅਰ, ਸਿੰਪਲ ਡੈਕ ਲੱਗਿਆ ਹੋਇਆ, ਤਿੰਨ ਸਪੀਡ। ਇਹ ਵੀ ਆਪਣਾ ਹੀ ਸੱਤ ਸੌ ਚੁਤਾਲੀ। ਤੇ ਇਹਦਾ ਕੀ ਪ੍ਰਾਈਜ਼ ਇਹਦਾ?
ਤੇ ਸਾਢੇ ਸੱਤ ਲੱਖ ਰੁਪਈਆ।
ਕਿੰਨੇ ਪੈਸਿਆਂ ਦੇ ਦੋਗੇ ਜੀ?
ਸਵਾ ਸੱਤ ਲੱਖ ਦਾ ਦੇ ਦਾਂਗੇ।
ਸਵਾ ਸੱਤ ਲੱਖ ਰੁਪਏ ਦਾ ਵੀਰੋ, ਦੋ ਹਜ਼ਾਰ ਤੇਈ ਮਾਡਲ। ਤੇ ਸੱਤ ਸੌ ਚੁਤਾਲੀ ਕਿਹੜਾ ਮਾਡਲ ਹੈ?
ਉਹ ਇੱਕੀ ਮਾਡਲ ਆ।
ਦੋ ਹਜ਼ਾਰ ਇੱਕੀ ਮਾਡਲ ਹੈ, ਐਫ ਚਾਰ ਸਟਾਰ, ਬਾਈ ਦੀ ਕਾਪੀ ਹੈ ਤੇ ਟਰੈਕਟਰ ਦੇ ਟਾਇਰ ਹੈਗੇ ਜੀ ਅੱਸੀ ਪਚਾਸੀ ਪੈਸੇ ਹੋਣਗੇ ਗੁੱਡੀਅਰ ਦੇ। ਨਾਲ ਦੇ ਟਾਇਰ ਬਈ? ਟਾਇਰ ਨਾਲ ਦੇ ਬਾਈ ਗੁੱਡੀਅਰ ਦੇ, ਅੱਸੀ ਪਚਾਸੀ ਪੈਸੇ, ਚਾਰ ਸਟਾਰ, ਦੋ ਹਜ਼ਾਰ ਇੱਕੀ ਮਾਡਲ। ਕੰਡੀਸ਼ਨ ਤੁਸੀਂ ਚੈੱਕ ਕਰ ਲਓ ਟਰੈਕਟਰ ਦੀ, ਡਬਲ ਪੰਪ, ਪਾਵਰ ਸਟੀਅਰਿੰਗ। ਇਹ ਵੀ ਕਿੰਨੇ ਪੈਸਿਆਂ ਦੇ ਦੇਣਾ?
ਇਹ ਸਵਾ ਪੰਜ ਲੱਖ ਦਾ ਦੇ ਦਾਂਗੇ।
ਸਵਾ ਪੰਜ ਲੱਖ ਰੁਪਏ ਡਿਮਾਂਡ ਹੈਗੀ, ਪੰਜ ਲੱਖ ਸੱਠ ਹਜ਼ਾਰ ਵੀਰ ਦੀ, ਸਵਾ ਪੰਜ ਲੱਖ ਰੁਪਏ ਦਾ। ਤੇ ਇਸ ਤੋਂ ਇਲਾਵਾ ਹੋਰ ਘਰੇ ਵੀ ਖੜੇ ਵੀ ਟਰੈਕਟਰ?
ਘਰੇ ਖੜਾ ਅੱਠ ਸੌ ਪੰਜਾਹ ਖੜਾ, ਅੱਠ ਸੌ ਗਿਆਰਾਂ ਮਾਡਲ।
ਗਿਆਰਾਂ ਮਾਡਲ।
ਤਿੰਨ ਲੱਖ ਵੀਹ ਕੁ ਹਜ਼ਾਰ ਦਾ ਦੇ ਦਾਂਗੇ।
ਤਿੰਨ ਲੱਖ ਵੀਹ ਹਜ਼ਾਰ ਦਾ। ਟਾਇਰ ਟੂਰ?
ਟਾਇਰ ਮਗਰਲੇ ਤਾਂ ਹੈਗੇ ਪਚਾਨਵੇਂ ਪੈਸੇ, ਮੂਹਰਲੇ ਸੱਠ ਪੈਸੇ।
ਠੀਕ ਠੀਕ ਹੈ। ਹੋਰ ਵੀ ਇਸ ਤੋਂ ਇਲਾਵਾ ਹੋਰ ਕੋਈ?
ਇੰਜਣ ਗੇਅਰ ਤਾਂ ਵਧੀਆ, ਬਾਹ ਕੇ ਲੱਗਾ। ਹੋਰ ਛੱਤੀ ਤੀਹ ਹੈ ਜੀ ਤਿਆਰ।
ਛੱਤੀ ਤੀਹ ਕਿਹੜਾ ਮਾਡਲ ਹੈ?
ਉਹ ਹੈਗਾ ਤੇਰਾਂ ਸੌ ਪਰ।
ਤੇਰਾਂ ਮਾਡਲ ਸੁਪਰ। ਤੇ ਇਹ ਟਰੈਕਟਰ ਆਪਣੇ ਘਰੇ ਹੀ ਹੁੰਦੇ ਕਿ ਇੱਥੇ ਤਲਵੰਡੀ ਸਾਬੋ?
ਇਹ ਤਲਵੰਡੀ ਹੁੰਦੇ ਆ, ਹੁਣ ਤਾਂ ਤਲਵੰਡੀ ਲਾਉਣ ਲੱਗ ਗਏ, ਪਹਿਲਾਂ ਘਰੇ।
ਠੀਕ ਹੈ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਅਠਾਨਵੇਂ ਸੱਤ ਸੌ ਤਿਹੱਤਰ।
ਕਿੰਨਾ?
ਅਠਾਨਵੇਂ ਸੱਤ ਸੌ ਤਿਹੱਤਰ।
ਅਠਾਨਵੇਂ ਸੱਤ ਸੌ ਤਿਹੱਤਰ।
ਬਿਆਲੀ ਤਿੰਨ ਸੌ ਅੱਸੀ।
ਬਿਆਲੀ ਤਿੰਨ ਸੌ ਅੱਸੀ, ਅਠਾਨਵੇਂ ਸੱਤ ਤਿਹੱਤਰ ਬਿਆਲੀ ਤਿੰਨ ਸੌ ਅੱਸੀ ਵੀਰ ਦਾ ਮੋਬਾਈਲ ਨੰਬਰ ਹੈ। ਹੈਪੀ ਬਾਈ ਦਾ ਨਾਂ ਹੈ, ਨਾਲ ਹੀ ਪਿੰਡ ਹੈ ਇਹਦਾ ਤਲਵੰਡੀ ਸਾਬੋ ਦੇ ਬੰਗੀ। ਕਿਸੇ ਵੀਰ ਨੇ ਆਉਣਾ ਹੋਵੇ ਤਾਂ ਇੱਥੇ ਆ ਕੇ ਤੁਸੀਂ ਬਾਈ ਨਾਲ ਮੋਬਾਈਲ ਨੰਬਰ ਫੋਨ ਕਰਕੇ ਟਰੈਕਟਰ ਦੇਖ ਸਕਦੇ ਹੋ ਤਲਵੰਡੀ ਸਾਬੋ। ਇਸ ਤੋਂ ਇਲਾਵਾ ਫਿਰ ਆ ਗਏ ਜੀ ਛੱਤੀ ਤੀਹ ਨਿਊ ਹੋਲੈਂਡ ਦੋ ਹਜ਼ਾਰ ਪੰਜ ਮਾਡਲ, ਤਿੰਨ ਲੱਖ ਪੱਚੀ ਹਜ਼ਾਰ ਰੁਪਈਆ ਰੇਟ ਹੈ ਇਸਦਾ। ਟਰੈਕਟਰ ਦੇ ਟਾਇਰ ਪਚੱਤਰ ਪੈਸੇ ਹੋਣਗੇ ਸੋ ਚੌਦਾਂ ਨੌ ਅਠਾਈ ਦੇ, ਸੋਲਾਂ ਨੌ ਅਠਾਈ ਦੇ, ਸੋਰੀ, ਪਚੱਤਰ ਅੱਸੀ ਪੈਸੇ ਟਾਇਰ ਹੈ। ਤੇ ਕੰਡੀਸ਼ਨ ਟਰੈਕਟਰ ਦੀ ਦੇਖ ਲਓ ਤੁਸੀਂ, ਅਗਲੇ ਟਾਇਰ ਛੋਟੇ ਹੈ। ਛੱਤੀ ਤੀਹ ਨਿਊ ਹੋਲੈਂਡ ਪਲੱਸ ਦੋ ਹਜ਼ਾਰ ਪੰਜ ਮਾਡਲ, ਤਿੰਨ ਲੱਖ ਪੱਚੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ, ਤਿੰਨ ਲੱਖ ਰੁਪਈਆ ਦੇ ਦਾਂਗੇ ਵੀਰੋ, ਇਹ ਆਪਣਾ ਹੀ ਹੈ, ਤਿੰਨ ਲੱਖ ਰੁਪਈਆ ਦੇ ਦਾਂਗੇ ਤੁਹਾਨੂੰ। ਅੱਜ ਮੀਂਹ ਦਾ ਕਰਕੇ ਲਿਬੜਿਆ ਖੜਾ। ਇਸ ਤੋਂ ਬਾਅਦ ਆ ਗਈ ਸਿਕੰਦਰ ਸੱਤ ਸੌ ਪੰਜਾਹ ਸੋਨਾਲੀਕਾ। ਟਰੈਕਟਰ ਦੇ ਟਾਇਰ ਟੂਰ ਐਮ ਆਰ ਐਫ ਦੇ ਪੂਰੇ ਚੰਗੇ। ਪੀ ਵੀ ਪੈਂਹਠ ਮੋਹਾਲੀ ਦਾ ਨੰਬਰ ਹੈ, ਦੋ ਹਜ਼ਾਰ ਇੱਕੀ ਮਾਡਲ ਹੈ, ਪੰਜ ਲੱਖ ਨੱਬੇ ਹਜ਼ਾਰ ਰੁਪਈਆ ਰੇਟ ਹੈ ਇਸਦਾ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ। ਟਰੈਕਟਰ ਦੇ ਐਮ ਆਰ ਐਫ ਦੇ ਟਾਇਰ ਹੈਗੇ ਆ ਜੀ ਨੱਬੇ ਪੈਸੇ। ਕੰਡੀਸ਼ਨ ਤੁਸੀਂ ਚੈੱਕ ਕਰ ਲਓ ਟਰੈਕਟਰ ਦੀ। Double distributor, double pump, power steering, top ਵਾਲਾ ਮਾਡਲ, ਪੰਜ ਲੱਖ ਨੱਬੇ ਹਜ਼ਾਰ ਰੁਪਏ ਰੇਟ ਹੈ। ਤੇ ਵੀਡੀਓ ਅੱਗੇ ਲੰਬੀ ਹੋ ਰਹੀ ਹੈ ਵੀਰੋ, ਹੋਰ ਤੁਹਾਨੂੰ ਬਾਅਦ ਚ ਦਿਖਾਵਾਂਗੇ। ਆਪਣਾ ਮੋਬਾਈਲ ਨੰਬਰ ਨੋਟ ਕਰ ਲਓ, ਅਠਾਸੀ ਜ਼ੀਰੋ ਪੱਚੀ ਚਾਰ ਜ਼ੀਰੋ ਚਾਰ, ਅਠਾਸੀ ਜ਼ੀਰੋ ਪੱਚੀ ਚਾਰ ਜ਼ੀਰੋ ਚਾਰ ਇਹ ਮੋਬਾਈਲ ਨੰਬਰ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਦੋਸਤੋ। ਆਪਣੇ ਚੈਨਲ ਨੂੰ ਕਰ ਲਿਓ ਫੋਲੋ। ਅੱਗੇ ਹੋਰ ਵੀਡੀਓ ਲੈ ਕੇ ਆਵਾਂਗੇ ਨਵੀਂ। ਤਦ ਤੱਕ ਲਈ ਧੰਨਵਾਦ ਦੋਸਤੋ।